ਤਤਾ ਅਤਰ ਤਰਿਓ ਨਹਿ ਜਾਈ, ਤਨ ਤ੍ਰਿਭਵਨ ਮੈਂ ਰਹਿਓ ਸਮਾਈ।
ਤੱਤਾ, ਤੱਤਾ ਲਫ਼ਜ਼ ਹੈ ਅਤਰ। ਤੱਤਾ ਕਹਿੰਦਾ ਭਵ ਸਾਗਰ ਅਤਰ ਨਹੀਂ ਤਰਿਆ ਜਾ ਸਕਦਾ। ਉਹ ਅਤਰ ਕਹਿੰਦੇ ਨੇ, ਅਤਰ ਉਹਨਾਂ ਦੀ ਕਹਾਵਤ ਹੈ, ਅਸੀਂ ਨਹੀਂ ਅਤਰ ਕਹਿੰਦੇ। ਜੋ ਤਰਨ ਵਾਸਤੇ ਅਸੀਂ ਆਏ ਹਾਂ, ਤਰਿਆ ਜਾ ਸਕਦਾ, ਅਤਰ ਨਹੀਂ ਹੈ। ਜਿਨ੍ਹਾਂ ਨੇ ਅਤਰ ਕਿਹਾ ਉਹਨਾਂ ਨੇ ਤਰਨਾ ਵੀ ਛੱਡਿਆ ਹੋਇਆ। ਅਤਰ ਕਹਿ ਕੇ ਅਤਰ ਕਹਿ ਕੇ ਤਰਨਾ ਹੀ ਛਡਾ ਦਿੱਤਾ ਵੀ ਛੱਡੋ ਪਰੇ, ਇਹ ਨਹੀਂ ਤਰਿਆ ਜਾਣਾ, ਤੁਸੀਂ ਆਪਣੇ ਕੰਮ ਲੱਗੇ ਰਹੋ।
ਤਰਿਓ ਨਹਿ ਜਾਈ,
ਬਸ ਇੱਥੇ ਆਏ ਮੰਦਰ ਤੇ ਗੁਰਦੁਆਰੇ ਆਏ, ਮੱਥਾ ਟੇਕਿਆ, ਘਰ ਨੂੰ ਚਲੇ ਗਏ। ਨਿਆਣੇ ਪਾਲੋ, ਕੰਮਕਾਰ ਕਰੋ, ਰੋਜੀ ਰੋਟੀ ਖਾਓ, ਪਾਓ, ਪੀਓ। ਇਹ ਇਹ ਨਹੀਂ ਕੋਈ ਤਰਿਆ ਸਹੀ, ਨਾ ਕੋਈ ਤਰਿਆ ਨਾ ਤਰਿਆ ਜਾਣਾ, ਚੱਲ ਘਰ ਨੂੰ ਭੇਜ। ਕਬੀਰ ਕਹਿੰਦਾ ਤੱਤਾ ਅਤਰ, ਕਹਿੰਦਾ ਅਤਰ ਹੈ ਨਾ।
ਤਰਿਓ ਨਹਿ ਜਾਈ।
ਕੌਣ ਕਹਿੰਦਾ ਅਤਰ? ਤੱਤਾ ਕਹਿੰਦਾ, ਠੰਡਾ ਨਹੀਂ ਕਹਿੰਦਾ। ਹੰਕਾਰ ਕਹਿੰਦਾ, ਨਾਮ ਨਹੀਂ ਕਹਿੰਦਾ ਅਤਰ। ਤੱਤਾ ਕਹਿੰਦਾ ਅਤਰ, ਠੰਡਾ ਤਾਂ ਕਹਿੰਦਾ ਨਹੀਂ। ਠੰਡਾ ਉਹਦਾ ਬਰਫ਼ ਕਰ ਦੂਗਾ। ਤਰਨ ਦੀ ਲੋੜ ਇਹਨੂੰ ਉੱਤੇ ਨਵੀਂ ਦਾ ਤੁਰ ਕੇ, ਚਾਹੇ ਰੇਲ ਵੀ ਲਿਖਾ ਲੈ ਉੱਤੇ ਦੀ। ਜੇ ਥੱਲੇ ਤੇ ਸਮੁੰਦਰ ਜੰਮ ਜਵੇ ਤੇ ਤਰਨ ਦੀ ਤਾਂ ਲੋੜ ਉਹਨਾਂ ਚਲਾ ਜਾਂਦਾ। ਤੱਤਾ ਗਰਮ ਵਿੱਚ ਪਾਣੀ ਹੈ, ਸਾਨੂੰ ਤਰਨ ਦੀ ਲੋੜ ਕੀ ਹੈ? ਇਹ ਤਾਂ ਬਰਫ਼ ਬਣਾ ਦੇਣਾ ਉਹ। ਤੁਰੇ ਫਿਰ ਉੱਤੇ ਦੀ ਹਾਕੀ ਖੇਡਦੇ ਰਹੋ ਚਾਹੇ। ਤੱਤੇ ਦੇ ਵਿੱਚ ਵੀ ਕੁਝ ਹੈ, ਠੰਡੇ ਤੱਤੇ 'ਚ। ਇਹ ਜਿਹੜੇ ਲਫ਼ਜ਼ ਨੇ ਇਹਦੇ ਵਿੱਚ ਵੀ ਕੁਝ ਗਿਆਨ ਹੈ। ਜੇ ਤੱਤਾ ਤਾਂ ਤਰ ਹੈ, ਤੇ ਠੰਡਾ ਹੋ ਜਾ ਉੱਤੇ ਦੀ ਕਾਰ ਤੇ ਨਿਕਲ ਜਾਓ, ਫਿਰ ਤਾਂ ਫਿਰ ਚੱਲਣਾ ਕਾਸ ਨੂੰ। ਸਕੂਟਰ ਲਓ, ਸਟਾਰਟ ਕਰੋ ਬਾਹਰ। ਜੇ ਪਾਣੀ ਹੈ ਤਾਂ ਗਰਮ ਹੈ ਉਹ, ਉਹਦੀ ਡਿਗਰੀ ਹੈ ਜ਼ੀਰੋ ਡਿਗਰੀ ਤੋਂ ਉੱਪਰ ਹੈ। ਜ਼ੀਰੋ ਡਿਗਰੀ ਤੋਂ ਉੱਪਰ ਹੈ ਤਾਂ ਪਾਣੀ ਹੈ, ਕੁਛ ਨਾ ਕੁਛ ਹੀਟ ਹੈ ਉਹ 'ਚ। ਜੇ ਤੱਤਾ ਤਾਂ ਤਰ ਹੈ, ਜੇ ਠੰਡਾ ਫਿਰ ਤਾਂ ਤਰਨ ਦਾ ਸਵਾਲ ਹੀ ਨਹੀਂ, ਫਿਰ ਤਾਂ ਬਰਫ਼ ਹੈ, ਫਿਰ ਤਾਂ ਜ਼ਮੀਨ ਜਿਹੀ ਜਿਹੀ ਤੱਤੀ ਹੋ ਜਾਓ। ਤੱਤਾ ਕਰਕੇ ਹੀ ਅਤਰ ਹੈ। ਮਾਇਆ ਦੀ ਭੁੱਖ ਹੈ ਤਾਂ ਅਤਰ ਹੈ, ਜੇ ਮਾਇਆ ਦੀ ਭੁੱਖ ਨਾ ਹੋਵੇ ਅਤਰ ਹੈ ਹੀ ਨਹੀਂ। ਜਿਹਨੂੰ ਮਾਇਆ ਦੀ ਭੁੱਖ ਨਹੀਂ ਉਹਦੇ ਵਾਸਤੇ ਅਤਰ ਨਹੀਂ ਹੈ। ਅਤਰ ਉਹਦੇ ਵਾਸਤੇ ਹੋਊ ਜਿਹਨੂੰ ਮਾਇਆ ਦੀ ਭੁੱਖ।
ਤਰਨਾ ਤਾਂ ਤਾਂ ਜੇ ਪਰਲੇ ਪਾਸੇ ਜਾਣਾ ਹੋਵੇ, ਇਹ ਤਾਂ ਵਿੱਚੇ ਹੈ ਭਵ ਸਾਗਰ, ਇਹਦਾ ਸਭ ਕੁਝ ਅੰਦਰ ਹੈ।
ਤਨ
ਤਰ ਕੇ ਤਾਂ ਤਾਂ ਜਾਣਾ ਜੇ ਸਾਨੂੰ ਘੇਰੀ ਖੜਾ। ਸਾਡਾ ਵਜੂਦ ਛੋਟਾ, ਸਾਡਾ ਵਜੂਦ ਛੋਟਾ, ਸਮੁੰਦਰ ਵੱਡਾ, ਤਾਂ ਤਰਨਾ। ਸਮੁੰਦਰ ਤਾਂ ਅੰਦਰ ਹੈ ਸਾਡੇ, ਤੇ ਤਰਨਾ ਕੀ ਨੇ, ਕਿਹਨੂੰ ਤਰਨਾ? ਇਹ ਤੱਤਿਆਂ ਦਾ ਤਰਨ ਦੀ ਗੱਲ। ਇਹ ਤੱਤੇ ਨੇ ਨਾ ਗਰਮ ਸੁਭਾਅ ਵਾਲੇ ਕਰੋਧੀ, ਸ਼ਿਵ ਜੀ ਦੇ ਚੇਲੇ ਜਾਂ ਵਿਸ਼ਨੂੰ ਦੇ ਚੇਲੇ, ਇਹਨਾਂ ਵਾਸਤੇ ਉਹ ਤਾਰਾ ਤਰ ਦੀ ਗੱਲ, ਸਾਡੇ ਵਾਸਤੇ ਤਾਰਾ ਤਰ ਦੀ ਗੱਲ ਹੀ ਨਹੀਂ ਹੈ। ਤੱਤਾ ਤਰ ਤਰਿਓ ਨਹੀਂ ਜਾਈ, ਇਹਨਾਂ ਤੇ ਨਹੀਂ ਤਰਿਆ ਜਾਂਦਾ।
ਤਨ ਤ੍ਰਿਭੁਵਨ ਮੈ ਰਹਿਓ ਸਮਾਈ।
ਜਿਹੜਾ ਉਹਨਾਂ ਦਾ ਹਿਰਦਾ, ਇਹਨਾਂ ਦਾ ਹਿਰਦਾ ਤ੍ਰਿਭੁਵਨ ਚ ਸਮਾਇਆ ਹੋਇਆ। ਤਿੰਨ ਭਵਨ ਬਣਾਏ ਨੇ ਇਹਨਾਂ ਨੇ ਮਾਇਆ ਚ। ਇਹਨਾਂ ਦਾ ਤਨ ਜਿਹੜਾ ਮਨ ਹੈ ਨਾ, ਜੀਵ ਹੈ, ਤਿੰਨਾਂ ਭਵਨਾਂ ਚ ਘੁੰਮਦਾ ਰਹਿੰਦਾ। ਮੰਨਦੇ ਨੇ ਹੁਣ, ਮੰਨਦੇ ਨਹੀਂ ਹਨ। ਤਿੰਨ ਭਵਨ ਚ ਸਮਾਇਆ ਹੋਇਆ ਜੀਵ। ਪਰ ਜਦ
ਜੋ ਤ੍ਰਿਭੁਵਨ ਤਨ ਮਾਹੇ ਸਮਾਵਾ, ਤਉ ਤਤੈ ਤਤ ਮਿਲਿਆ ਸੱਚ ਪਾਵਾ।
ਜਦੋਂ ਤਨ ਤ੍ਰਿਭੁਵਨ ਚ ਸਮਾ ਜਾਂਦਾ ਨਾ, ਜਦੋਂ ਤ੍ਰਿਭੁਵਨ ਤਨ ਚ ਸਮਾ ਜਾਂ ਤਿੰਨੇ ਭਵਨ ਹਿਰਦੇ ਚ ਆ ਜਾਂਦੇ ਨੇ, ਘਟ ਵਿੱਚ ਆ ਜਾਂਦੇ ਨੇ ਇਹ ਤਿੰਨ ਭਵਨ, ਸਾਰੀ ਸ੍ਰਿਸ਼ਟੀ ਅੰਦਰ ਆ ਜਾਂਦੀ ਹੈ। ਫਿਰ ਤੱਤਾ ਕੀ ਹੁੰਦਾ? ਫਿਰ ਤੱਤਾ ਤੱਤ ਬਣ ਜਾਂਦਾ।
ਤਉ ਤਤੈ ਤਤ ਮਿਲਿਆ,
ਫਿਰ ਤੱਤਾ ਠੰਡਾ ਨਹੀਂ ਰਹਿੰਦਾ, ਤੱਤਾ ਪਰਮ ਤੱਤ ਬਣ ਜਾਂਦਾ। ਫਿਰ ਤੱਤੇ ਦਾ ਗਰਮ ਨਹੀਂ ਹੁੰਦਾ ਅਰਥ, ਫਿਰ ਤੱਤੇ ਦਾ ਅਰਥ ਪਰਮ ਤੱਤ ਹੋ ਜਾਂਦਾ, ਨਾਮ ਬਣ ਜਾਂਦਾ। ਫਿਰ ਤੱਤੇ ਤੋਂ ਪਰਮ ਤੱਤ ਬਣਦਾ, ਫਿਰ ਤੱਤੇ ਦਾ ਅਰਥ ਗਰਮ ਨਹੀਂ ਰਹਿੰਦਾ, ਤੱਤੇ ਦਾ ਅਰਥ ਪਰਮ ਤੱਤ ਬਣ ਜਾਂਦਾ। ਫਿਰ ਉਹ ਵੀ ਤੱਤਾ, ਉਹ ਵੀ ਤੱਤਾ, ਤੱਤੇ ਨਾਲ ਤੱਤ ਨਹੀਂ ਬਣਦਾ। ਇੱਥੇ ਤੱਤੇ ਨਾਲ ਤੱਤ ਮਿਲਿਆ, ਤੱਤਾ ਤੱਤ। ਫਿਰ ਤੱਤੇ ਅੱਖਰ ਤੋਂ ਅਸੀਂ ਤੱਤ ਬਣਾਵਾਂਗੇ, ਪਰਮ ਤੱਤ। ਤੱਤਾ ਤੱਤ,
ਤਉ ਤਤੈ ਤਤ ਮਿਲਿਆ ਸੱਚ ਪਾਵਾ।
ਤੱਤ ਨਾਲ ਤੱਤ ਮਿਲ ਗਿਆ, ਸੱਚ ਦੀ ਪ੍ਰਾਪਤ ਹੋਈ। ਅਸੀਂ ਕੀ ਲੈਣਾ ਉਹਦੇ ਤ੍ਰਿਭੁਵਨ ਤੇ? ਸਾਨੂੰ ਕੀ ਕਹਿੰਦਾ? ਤ੍ਰਿਭੁਵਨ ਤਾਂ ਅੰਦਰ ਹੈ ਸਾਡੇ, ਅਸੀਂ ਤਰੀਏ ਸਥਾਨ, ਅਸੀਂ ਤ੍ਰਿਭੁਵਨ ਤਾਂ ਹੈ ਹੀ ਬਾਹਰ, ਅੰਦਰ ਹੈ ਹੀ ਨਹੀਂ। ਜਿਹੜਾ ਅੰਦਰ ਹੋਊ ਉਹ ਤਰਦਾ ਰਹੇ, ਜਿਹੜਾ ਪਹਿਲਾਂ ਹੀ ਬਾਹਰ ਹੈ ਉਹਨੇ ਕੀ ਕਰਨਾ ਤਰਕੇ?
ਜੋਤ ਕਦੇ ਨਹੀਂ ਡੁੱਬਦੀ, ਸਰੀਰ ਡੁੱਬਦਾ ਇਹ ਚ। ਉਹ ਬਾਹਰਲਾ ਸਰੀਰ ਡੁੱਬੂ, ਜੋਤ ਕਿਵੇਂ ਡੁੱਬੂ ਜੂ ਇਹ ਚ? ਨੂਰ ਨਹੀਂ ਡੁੱਬਦਾ ਹੁੰਦਾ ਪਾਣੀ 'ਚ ਕਦੇ ਵੀ। ਨੂਰ ਨੂੰ ਡੁਬੋ ਰਹੇ ਨੇ। ਅਤਰਤਾ ਤਾਂ ਹੋਵੇ ਜੇ ਸਰੀਰ ਸਣੇ ਅਸੀਂ ਤੈਰ ਕੇ ਜਾਣਾ ਹੋਵੇ। ਉਹ ਜਿਹਨੇ ਸਰੀਰ ਲੈ ਕੇ ਜਾਣਾ ਉਹ ਅਤਰ ਕਹੇ, ਜਿਹਨੇ ਸਰੀਰ ਛੱਡ ਕੇ ਜਾਣਾ ਉਹਦਾ ਤਰਨਾ ਕਿੱਥੇ ਹੁੰਦਾ? ਉਹ ਜਿਹਨੇ ਸਰੀਰ ਸਣੇ ਜਾਣਾ ਨਾ, ਉਹ ਤਰਨੇ ਜਾਂ ਡੁੱਬਣ ਦੀ ਗੱਲ ਕਰੇ। ਜਿਹਨੇ ਆਤਮਾ ਦੀ ਗੱਲ ਹੈ, ਉਹਦਾ ਤਰਨਾ ਡੁੱਬਣਾ ਹੁੰਦਾ ਹੀ ਨਹੀਂ। ਆਤਮਾ ਦਾ ਆਤਮਾ ਪਾਣੀ ਕਿਵੇਂ ਡੁੱਬ ਜੂ ਬਈ? ਆਤਮਾ ਦਾ ਵਜਨ ਤੋਲ ਕੇ ਥੋ, ਆਤਮਾ ਨੂੰ ਤੋਲੋ। ਜੋ ਤੋਲ ਤੋਲੀ ਨਹੀਂ ਜਾ ਸਕਦੀ, ਜਿਹੜੀ ਚੀਜ਼ ਦਾ ਵਜਨ ਹੀ ਨਹੀਂ, ਉਹ ਡੁੱਬ ਕਿਵੇਂ ਜਾਊ ਪਾਣੀ 'ਚ? ਉਹ ਜਿਹੜਾ ਨਿਰਭਾਰ ਹੈ ਉਹ ਡੁੱਬ ਕਿਵੇਂ ਜਾਊ? ਹਵਾ ਡੁੱਬਦੀ ਨਹੀਂ, ਇਹ ਚੀਜ਼ ਦਾ ਵਜਨ ਹੈ। ਤੱਤ ਨੂੰ ਡੁਬੋ ਦੇਣਗੇ, ਪਰਮ ਤੱਤ ਨੂੰ। ਇਹ ਇਹਦਾ ਮਤਲਬ ਡੁੱਬਣ ਔਰ ਤਰਨ ਦਾ ਖਿਆਲ ਬੇਵਕੂਫਾਂ ਦਾ, ਮੂਰਖਾਂ ਦਾ ਖਿਆਲ ਸੀ ਡੁੱਬਣ ਦਾ। ਉਹ ਡੁੱਬਣ ਦਾ ਅਰਥ ਕੁਝ ਹੋਰ ਸੀ, ਅਸੀਂ ਡੁੱਬਣ ਔਰ ਤਰਨ ਦੀ ਗੱਲ ਕੁਝ ਹੋਰ ਕਰਦੇ ਹਾਂ। ਸਾਡੇ ਖਿਆਲ ਮਾਇਆ 'ਚ ਡੁੱਬੇ ਹੋਏ ਨੇ, ਖਿਆਲ ਖਿਆਲ ਮਾਇਆ 'ਚ ਫਸੇ ਰਹਿੰਦੇ ਨੇ। ਮਨ ਮਾਇਆ ਮੈਂ ਆਹ ਗੱਲ ਹੈ।
ਫਸ ਗਏ।
ਉਹ ਕਿੱਲਾ ਇੱਕ ਠੋਕ ਦਿੱਤਾ ਸੀ ਧਰਤੀ 'ਚ, ਕੱਢ ਕੇ ਬਾਹਰ ਰੱਖ ਦਿੱਤਾ, ਦੇਖਾ ਭਲਾ ਆਪਣੇ ਆਪ ਥੱਲੇ ਚਲਾ ਜਾਊ। ਉਹ ਠੋਕ ਕੇ ਦਾ ਕਿੱਲਾ ਤੁਸੀਂ ਜ਼ਮੀਨ ਦੇ ਵਿੱਚ ਕੱਢਿਆ। ਇਹ ਮਨ ਤਾਂ ਜ਼ਬਰਦਸਤੀ ਇਹ 'ਚ ਪਾਇਆ ਹੈ ਸਰੀਰ 'ਚ, ਇਹ ਨਹੀਂ ਪੈਂਦਾ ਹੈ, ਇਹ ਪਾਇਆ ਨਾਲ ਲਿਜਾ ਕੇ
ਹੂੰ
ਅੰਦਰ ਪਾਇਆ ਹੈ,
ਗਰਭ
ਬਾਹਰ ਰੱਖ ਦਿੰਦੇ ਭਲਾ ਸਿਰ 'ਚ, ਜੇ ਉੱਥੋਂ ਹੀ ਉੱਡ ਉੜਨਾ ਜਾਂਦਾ। ਇਹ ਤਾਂ ਅੰਦਰ ਰੱਖਿਆ ਤੇ ਇਹਨੂੰ ਬਾਹਰ ਕੱਢ ਕੇ ਰੱਖੋ। ਜੇ ਕਿੱਲੇ ਨੂੰ ਕੱਢ ਕੇ ਬਾਹਰ ਰੱਖ ਦਈਏ, ਦੇਖੋ ਭਲਾ ਫੇਰ ਵੜ ਜੂ ਅੰਦਰ ਜ਼ਮੀਨ 'ਚ। ਉਹ ਠੋਕਿਆ ਤਾਂ ਹੋ ਗਿਆ ਹੋਇਆ, ਉਹ ਆਪਣੇ ਆਪ ਕਿੱਲਾ ਕਿਵੇਂ ਧਸ ਜੂਗਾ ਜ਼ਮੀਨ 'ਚ ਬਈ?
ਜੀਉ ਗੁਫਾ ਅੰਦਰ ਰੱਖਿਆ ਹੈ।
ਫਿਰ ਜੀਓ ਦਾ ਗੁਫਾ ਅੰਦਰ ਰੱਖਿਆ ਆਪ, ਗੁਫਾ ਤੋਂ ਬਾਹਰ ਕੱਢਣਾ। ਨਾ ਡੁੱਬਣਾ ਨਾ ਤਰਨਾ, ਗੱਲ ਕੁਛ ਵੀ ਨਹੀਂ। ਨਾ ਆਉਣਾ ਨਾ ਜਾਣਾ, ਗੱਲ ਕੁਛ ਵੀ ਨਹੀਂ, ਗੱਲ ਕੁਛ ਹੋਰ ਹੈ। ਸਾਰਾ ਕੁਝ ਲਿਖਿਆ ਹੋਇਆ ਫਜ਼ੂਲ ਹੈ। ਇਸੇ ਕਰਕੇ ਗੱਲ ਬੁੱਝਣ ਵਾਲੀ ਹੈ। ਜੋ ਲਿਖਿਆ ਬੋਲਿਆ ਕੁਛ ਵੀ ਨਹੀਂ ਹੈ।
ਉਹ ਤਾਂ ਬੋਲਿਆ ਹੀ ਨਹੀਂ ਜਾ ਸਕਦਾ। ਜਿਹੜਾ ਅਸਲ ਗੱਲ ਹੈ ਉਹ ਤਾਂ ਬੋਲੀ ਨਹੀਂ ਜਾ ਸਕਦੀ। ਜਦ ਬੋਲ ਉਹ ਬੋਲ ਮੱਧ ਹੈ ਸੋਏ, ਜੋ ਬੋਲਿਆ ਹੋਇਆ ਹੈ ਬੋਲਿਆ ਹੋਇਆ ਬੁੱਝਣ ਵਾਸਤੇ ਹੈ, ਸਮਝਾਉਣ ਵਾਸਤੇ ਹੈ, ਬੁੱਝਣ ਵਾਸਤੇ ਹੈ। ਸਮਝ ਕੇ ਬੁੱਝਣ ਵਾਲੀ ਗੱਲ ਹੈ। ਨਾ ਤਰਨਾ ਨਾ ਡੁੱਬਣਾ, ਇਹ ਫਜ਼ੂਲ ਗੱਲਾਂ ਨੇ। ਨਾ ਹਨੇਰਾ ਨਾ ਚਾਨਣਾ, ਨਾ ਸੂਰਜ ਹੈ ਨਾ ਚੰਦ ਹੈ, ਨਾ ਸਮੁੰਦਰ ਹੈ ਨਾ ਲਹਿਰ ਹੈ, ਹੈ ਤਾਂ ਕੁਝ ਵੀ ਨਹੀਂ। ਨਾ ਸ਼ੇਰ ਹੈ ਨਾ ਗਿੱਦੜ ਹੈ। ਇਹ ਤਾਂ ਸਭ ਸਮਝਾਉਣ, ਇੱਥੇ ਦਾ ਗਿਆਨ ਲੈ ਕੇ ਸਮਝਾਉਣ ਵਾਲੀਆਂ ਗੱਲਾਂ ਸੀਆਂ। ਤੱਤੇ ਜਾਂ ਠੰਡੇ ਤੇ ਹੀ ਪਤਾ ਲੱਗ ਗਿਆ ਵੀ ਉਹ ਤੱਤਾ ਕੀ ਹੈ, ਉਹ ਤੱਤਾ ਕੀ ਹੈ। ਉਹ ਤੱਤੇ ਦਾ ਅਰਥ ਅਸਲ 'ਚ ਤੱਤ ਹੈ। ਤੱਤੇ ਨਾਲੇ ਤੱਤ ਬਣਿਆ, ਤੱਤੇ ਨਾਲੇ ਗਰਮ ਬਣਿਆ। ਉਹ ਸੀਰਾ ਤਾਤਾ ਤਾਂ ਜਿਹੜਾ ਹੁੰਦਾ ਮਾਇਆ ਵਾਲਾ ਸੀਰਾ ਤਾਤਾ
ਹੋਏ।
ਤੇ ਉਹ ਤਾਂ ਫਿਰ ਮਾਇਆਧਾਰੀ ਹੈ, ਸੀਰਾ ਤਾਤਾ ਹੁੰਦਾ। ਨਿਰੰਕਾਰੀ ਦਾ ਸੀਰਾ ਤਾਤਾ ਹਰ ਜਨ ਐਸਾ ਚਾਹੀਏ, ਬਿਹਾਰ ਤਾਂ ਸੀਰਾ ਤਾਤਾ ਹੁੰਦਾ ਹੀ ਨਹੀਂ।
ਜੈਸਾ
ਉਹਦੇ ਤੱਤਾ ਕੀ ਕਰੂ ਉੱਥੇ? ਉੱਥੇ ਤੱਤਾ ਕਿਵੇਂ ਲੱਗ ਜੂ ਅਰਥ? ਜਿਹੜਾ ਗਰਮ ਹੀ ਨਹੀਂ ਹੁੰਦਾ, ਉਹਨੇ ਤਰਨਾ ਡੁੱਬਣਾ, ਉਹਦੇ ਉਹਦੇ ਵਾਸਤੇ ਕਿਵੇਂ ਹੋ ਗਿਆ? ਕੁਛ ਵੀ ਨਹੀਂ ਹੈ ਜੋ ਪੜਿਆ। ਬਸ ਜਦ ਕੁਛ ਵੀ ਨਹੀਂ ਜਿਹੜਾ ਪੜਿਆ, ਫਿਰ ਪੜ੍ਹਨਾ ਬੰਦ ਹੋ ਜਾਂਦਾ। ਇੱਥੇ ਆ ਕੇ ਪੜ੍ਹਨਾ ਬੰਦ ਹੋ ਜਾਂਦਾ, ਪੜ੍ਹਾਈ ਦੀ ਲੋੜ ਨਹੀਂ ਹੁਣ ਰਹਿੰਦੀ। ਫਿਰ ਫਿਰ ਆਰਾਧਨਾ ਦੀ ਲੋੜ ਪੈਂਦੀ ਹੈ। ਅਸਲ ਚੀਜ਼ ਕੀ ਹੈ? ਅਸਲ ਚੀਜ਼ ਆਰਾਧਨਾ ਹੈ। ਫਿਰ ਨਾਮ ਬਾਰੇ ਹੀ ਹੈ ਸਾਰੀ ਜਾਣਕਾਰੀ ਸਾਡੇ ਕੋਲੇ, ਨਾਮ ਦਾ ਹੀ ਗਿਆਨ ਹੈ। ਹੁਣ ਨਾਮ ਫਿਰ ਮਿਲੇ ਕਿਵੇਂ, ਸਮਝ ਉਹਦੀ ਕਿਵੇਂ ਆਵੇ? ਫਿਰ ਆਰਾਧਨਾ ਹੀ ਹੈ। ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ, Nanak ਚਾਉ।
ਚਾਉ
ਉਹ ਜਦ ਨਾਮ ਮਿਲੂ ਅਸਲੀ ਤਾਂ ਜਦ ਪਤਾ ਲੱਗਣਾ ਵੀ ਆਹ ਚੀਜ਼ ਹੈ ਜਿਹਦੇ ਵਾਸਤੇ ਸਾਰਾ ਪੜ੍ਹਿਆ। ਗੱਲ ਤਾਂ ਨਾਮ ਦੀ ਹੈ, ਇਹ ਤਾਂ ਗਿਆਨ ਹੈ ਨਾਮ ਦਾ। ਨਾਮ ਬਾਰੇ ਜਾਣਕਾਰੀ ਹੈ ਇਹ ਚ। ਨਾਮ ਸੂਰ ਚਰਨਾਠ, ਨਾਮ ਚਾਨਣ, ਅੱਖਾਂ ਨੂੰ ਦੇਖਣ ਵਾਲਾ ਚਾਨਣ ਹੈ ਉਹ ਨਹੀਂ, ਫਿਰ ਕਿਹਾ ਜਾਏ ਗਿਆਨ ਦਾ। ਅੱਖਾਂ ਨੂੰ ਦੇਖਣ ਵਾਲਾ ਤਾਂ ਚਾਨਣ ਹੈ ਨਹੀਂ, ਫਿਰ ਕਿਹਾ ਜਾ ਗਿਆਨ ਦਾ ਚਾਨਣ। ਜਿੱਥੇ ਬਾਹਰਲਾ ਸੂਰਜ ਚਾਨਣ ਨਹੀਂ ਕਰਦਾ, ਉੱਥੇ ਚਾਨਣ ਕਰਦਾ ਨਾਮ, ਉਹ ਗਿਆਨ ਹੈ। ਫਿਰ ਜੋ ਸਾਡੇ ਅੰਦਰ ਗਿਆਨ ਦਾ ਚਾਨਣ ਹੋ ਰਿਹਾ, ਉਹ ਤਾਂ ਚਾਨਣ ਹੈ ਬਸ। ਇਹ ਤਾਂ ਸਾਨੂੰ ਲੱਗ ਜੂਗਾ ਪਤਾ।
ਇੱਥੇ ਤੱਕ ਅਸੀਂ ਸਮਝ ਸਕਦੇ ਹਾਂ, ਚਾਨਣ ਤੱਕ। ਚਾਨਣ ਸਮਝਣ ਦੀ ਗੱਲ ਹੈ, ਚਾਨਣ ਬੁੱਝਣ ਦੀ ਗੱਲ ਹੈ, ਪਰ ਨਾ ਬੁੱਝਣ ਵਾਲੀ ਗੱਲ ਨਹੀਂ ਹੈ। ਉਹ ਬੁੱਝਣ ਤੇ ਵੀ ਪਰੇ, ਉਹ ਬੁੱਝਣ ਤੇ ਗਾਹਾਂ ਹੀ। ਉਹ ਤਾਂ ਫਿਰ ਜਦ ਆਊਗਾ ਜਦ ਹੀ ਪਤਾ ਲੱਗੂ ਰਸ। ਉਹ ਤਾਂ ਉਹਦਾ ਜਿਹੜਾ ਖਾਊਗਾ ਉਸ ਨੂੰ ਪਤਾ ਲੱਗੂਗਾ। ਉਹ ਖਾਧੇ ਬਿਨਾਂ ਰਸ ਦਾ ਨਹੀਂ ਪਤਾ ਲੱਗਣਾ। ਰਸਤਾ ਜਿਹਨੂੰ ਆਊਗਾ ਉਸ ਨੂੰ ਪਤਾ ਲੱਗੂ। ਹਾਂਜੀ,
ਤਤੈ ਤਤ ਮਿਲਿਆ ਸੱਚ ਪਾਵਾ।
ਤੱਤਾ ਤਤ ਮਿਲਿਆ ਸੱਚ ਪਾਵਾ। ਜਦ ਤਤ ਮਿਲਦਾ ਤਾਂ ਸੱਚ ਦਾ ਪਤਾ ਲੱਗਦਾ ਹੈ। ਤੇ ਸੱਚ ਨਹੀਂ ਹੈ ਜੋ ਅਸੀਂ ਸੁਣਿਆ ਸਭ ਕੁਝ।
ਤਤ ਮਿਲਿਆ ਸੱਚ ਪਾਵਾ।
ਤਤ ਮਿਲੇ ਤੇ ਬਿਨਾਂ ਸੱਚ ਦਾ ਪਤਾ ਨਹੀਂ ਲੱਗਣਾ। ਅਸਲ 'ਚ ਉਹ ਤੱਤ ਸੱਚ ਹੈ, ਸੂਰਜ ਸੱਚ ਨਹੀਂ ਹੈ। ਸੂਰਜ ਤਾਂ ਬਣਾਇਆ ਹੋਇਆ ਝੂਠ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਚਾਨਣ ਚਾਨਣ ਦਾ ਝੂਠ ਹੈ ਬਾਹਰਲਾ, ਇਹ ਤਾਂ ਹਮੇਸ਼ਾ ਰਹਿਣ ਵਾਲਾ ਨਹੀਂ। ਸੰਸਾਰ ਹਮੇਸ਼ਾ ਰਹਿਣ ਵਾਲਾ ਨਹੀਂ। ਗੱਲ ਸਾਰੀ ਸੰਸਾਰ ਜੋ ਕਰਦੇ ਹਾਂ ਅਸੀਂ, ਇਹ ਝੂਠ ਹੈ। ਸੱਚ ਨੂੰ ਸਮਝਣ ਵਾਸਤੇ ਟੈਂਪਰੇਰੀ ਸੱਚ ਸੰਸਾਰ ਦਾ ਇਸਤੇਮਾਲ ਕੀਤਾ ਗਿਆ। ਇਹ ਟੈਂਪਰੇਰੀ ਸੱਚ ਹੈ, ਪੂਰਨ ਸੱਚ ਨਹੀਂ ਹੈਗਾ ਸੰਸਾਰ ਦਾ। ਜੋ ਅਸੀਂ ਗੱਲਾਂ ਕਰਦੇ ਹਾਂ ਪੂਰਨ ਸੱਚ ਨਹੀਂ ਹੈ, ਟੈਂਪਰੇਰੀ ਸੱਚ ਹੈ। ਟੈਂਪਰੇਰੀ ਸੱਚ ਹੈ। ਅਸੀਂ ਇੱਥੇ ਬੈਠੇ ਹਾਂ ਨਾ, ਪੰਜਾਹ ਸਾਲ ਪਹਿਲਾਂ ਸੀ, ਕੱਲ੍ਹ ਨੂੰ ਖਾਨੀ ਰਹਾਂਗੇ, ਖਾਨੀ ਨਾ ਰਹਾਂਗੇ। ਜਿੰਨੀ ਜਿਹਦੀ ਉਮਰ ਹੈ ਉਦੋਂ ਪਹਿਲਾਂ ਸੰਸਾਰ 'ਚ ਨਹੀਂ ਸੀ, ਹੁਣ ਹੈਗਾ। ਜਿੰਨਾ ਚਿਰ ਹੈਗਾ ਟੈਂਪਰੇਰੀ ਸੱਚ ਹੈ, ਜਿੰਨਾ ਚਿਰ ਹੈਗਾ ਟੈਂਪਰੇਰੀ ਸੱਚ ਹੈ। ਜਦ ਨਹੀਂ ਰਹੂਗਾ, ਜੋ ਟੈਂਪਰੇਰੀ ਸੱਚ ਵੀ ਨਹੀਂ ਰਹਿਣਾ। ਟੈਂਪਰੇਰੀ ਸੱਚ ਵੀ ਓਨਾ ਚਿਰ ਹੈ ਜਿੰਨਾ ਚਿਰ ਉਹਦੀ ਹੋਂਦ ਹੈ। ਕੋਈ ਕਿਤੇ ਦਰਖਤ ਖੜਾ ਹੁੰਦਾ ਸੀ, ਆਏ ਜਗ੍ਹਾ 'ਚ ਖੇਤ ਹੁੰਦੇ ਸੀ ਜਿੱਥੇ ਬੈਠੇ ਹਾਂ, ਮੈਂ ਆਪ ਦੇਖੇ ਨੇ, ਫਸਲ ਦੇਖੀ ਹੈ, ਉਸ ਵੇਲੇ ਉਹ ਸੱਚ ਸੀ, ਅੱਜ ਹੈ ਨਹੀਂ ਉਹ ਸੱਚ। ਅੱਜ ਇੱਥੇ ਮਕਾਨ ਨੇ, ਅੱਜ ਸੱਚ ਹੈ, ਕੱਲ੍ਹ ਨੂੰ ਜੇ ਇੱਥੇ ਮਕਾਨ ਨਾ ਰਹਿਣ ਵਿੱਚ ਖਬਰਾਂ ਕੀ ਹੋ ਜਾਏ, ਆਹ ਮਕਾਨ ਵਾਲਾ ਸੱਚ ਵੀ ਜਾਂਦਾ ਰਹੂਗਾ।
ਇਹ ਸੰਸਾਰ ਟੈਂਪਰੇਰੀ ਸੱਚ ਹੈ, ਤੇ Gurbani ਜੀ ਵੀ ਟੈਂਪਰੇਰੀ ਸੱਚ ਦੀ ਗੱਲ ਕੀਤੀ ਹੋਈ ਹੈ। ਸਾਰਾ ਕੁਝ ਟੈਂਪਰੇਰੀ ਸੱਚ ਹੈ।
ਟੈਂਪਰੇਰੀ ਸੱਚ ਦੀ ਮਦਦ ਨਾਲ ਉਹ ਸੱਚ ਦੀ ਵਿਜਨ
ਟੈਂਪਰੇਰੀ ਸੱਚ ਦੀ ਮਦਦ ਨਾਲ ਅਸਲੀ ਸੱਚ ਸਮਝਾਇਆ। ਇਸ ਕਰਕੇ ਸਮੱਸਿਆ ਇਹ ਹੈ ਕਿ ਟੈਂਪਰੇਰੀ ਸੱਚ ਅਸੀਂ ਜਿਹੜਾ ਪੜ੍ਹ ਸੁਣਦੇ ਹਾਂ, ਉਹ ਸੱਚ ਉਹ ਹੈ ਨਹੀਂ। ਇਸ ਕਰਕੇ ਵਿਸ਼ਾ ਔਖਾ ਹੈ।
ਤੱਤੇ ਸਾਰ ਨਾ ਜਾਣੀ।
ਤੱਤ ਦੀ ਸਾਰ ਕਿਵੇਂ ਜਾਣੇ? ਤੱਤ ਦੋ ਹੋ ਗਏ, ਪੰਜ ਤੱਤ ਤਾਂ ਮਾਇਆ ਦੇ ਹੋ ਗਏ। ਉਹ ਪੰਜ ਤੱਤ ਨੇ ਇਹ ਮਾਇਆ ਦੇ, ਇਹ ਪੰਜਾਂ ਤੱਤਾਂ ਦੀ ਮਾਰਨਾ ਇੱਕ ਤੱਤ ਸਮਝਾ ਰਹੇ। ਉਹ ਇੱਕ ਤੱਤ ਹੈ ਨਹੀਂ, ਇੱਕ ਤੱਤ ਇਹ ਹੈਗਾ, ਉਹ ਹੈ ਇੱਕ ਤੱਤ ਵੀ, ਉਹ ਆਤਮਾ, ਉਹ ਪਕੜ ਚ ਨਹੀਂ। ਉਹੀ ਤਾਂ ਬੋਲਦਾ ਜੀਵ ਹੈ ਇੱਕ ਤੱਤ, ਉਹ ਦੀਂਹਦਾ ਨਹੀਂ, ਪੰਜਾਂ ਗਿਆਨ ਇੰਦਰੀਆਂ ਤੇ ਪਕੜ ਤੇ ਪਰੇ। ਉਹ ਜਾਂ ਕੀ ਹੈ, ਹੁਣ ਕਿਵੇਂ ਸਮਝਾਈਏ? ਉਹ ਇਹ ਆਪ ਹੈ, ਜਦੋਂ ਇਹਨੂੰ ਪਤਾ ਲੱਗ ਜੂ ਵੀ ਮੈਂ ਕੀ ਹਾਂ, ਉਦੋਂ ਉਹਦਾ ਦਾ ਪਤਾ ਲੱਗ ਜੂ ਬਸ ਮੈਂ ਕੀ ਹਾਂ ਕੀ ਨਹੀਂ ਹਾਂ। ਇਹਨੂੰ ਆਪੇ ਜਦੋਂ ਇਹਦਾ ਇਹਨੂੰ ਜਵਾਬ ਮਿਲ ਗਿਆ, ਉਦੋਂ ਉਹਦਾ ਦਾ ਪਤਾ ਲੱਗ ਜੂ। ਤੱਤ ਤਾਂ ਹੈ ਇਹ ਆਪਣੇ ਆਪ ਤੇ ਜਦੋਂ ਧਿਆਨ ਕੇਂਦਰ ਇਹਦਾ ਹਮੇਸ਼ਾ ਲਈ ਹੋ ਜਾਊਗਾ, ਉਦੋਂ ਪਤਾ ਲੱਗ ਜੂਗਾ। ਇਸ ਕਰਕੇ ਬਾਹਰੋਂ ਧਿਆਨ ਸਾਰਾ ਹਟਾ ਕੇ ਆਤਮ ਤੇ ਕੇਂਦਰਿਤ ਕਰਨਾ ਪਊਗਾ। ਜਿੱਦਣ ਇਹਦਾ ਧਿਆਨ ਆਤਮ ਤੇ ਕੇਂਦਰਿਤ ਹੋ ਗਿਆ, ਆਪਣੇ ਆਪ ਤੇ ਕੇਂਦਰਿਤ ਹੋ ਕੇ ਰਹਿ ਗਿਆ, ਸੰਸਾਰ ਭੁੱਲ ਗਿਆ, ਉਦੋਂ ਇਹਨੂੰ ਆਤਮ ਆਤਮ ਧਿਆਨੀ ਹੋ ਜਾਊਗਾ। ਆਤਮ ਧਿਆਨੀ ਦੇ ਬਿਨਾਂ ਆਤਮ ਗਿਆਨੀ ਨਹੀਂ ਹੋ ਸਕਦਾ। ਆਤਮ ਧਿਆਨੀ ਦੇ ਬਿਨਾਂ ਆਤਮ ਗਿਆਨੀ ਨਹੀਂ ਹੋ ਸਕਦਾ ਕਦੇ ਵੀ। ਕਿ ਧਿਆਨ ਮੈਂ ਜਾਣਿਆ, ਧਿਆਨ ਤੋਂ ਬਿਨਾਂ ਜਾਣਿਆ ਕਿਸੇ ਨੇ ਨਹੀਂ। ਧੁਨ ਮੈਂ ਧਿਆਨ
ਧਿਆਨ ਹੋਇਆ ਜਾਂਦਾ।
ਬੋਲਦੇ ਆ ਤਾਂ ਧੁਨੇ ਆ। ਇਹਦੇ ਜਦ ਧਿਆਨ ਹੈ ਨਾ ਵੀ ਇਹ ਕੀ ਕਹਿੰਦੀ ਹੈ ਧੁਨ, ਉਹ ਧਿਆਨ ਵਿੱਚ ਮਗਨ ਹੋ ਗਿਆ। ਧੁਨ ਮੈਂ ਧਿਆਨ, ਧਿਆਨ ਵਿੱਚੋਂ ਗਿਆਨ ਹੈ। ਧਿਆਨ ਮੈਂ ਜਾਣਿਆ ਬਾ ਗੁਰਮੁਖੀ ਅਕਥ ਕਹਾਣੀ। ਇਹ ਗੁਰਮੁਖੀ ਜਿਹੜੇ ਜਾਣਦੇ ਨੇ ਜਿਸ ਤਰੀਕੇ ਨਾਲ, ਉਹ ਬਿਆਨ ਤੇ ਪਰੇ ਹੈ, ਫਿਰ ਬਿਆਨ ਤੇ ਪਰੇ ਹੋ ਜਾਂਦਾ, ਅਕਥ ਕਹਾਣੀ ਹੋ ਜਾਂਦੀ ਹੈ।
ਅਕਥ ਕਹਾਣੀ।
ਜਾਣਨ ਦੀ ਕਹਾਣੀ ਅਕਥ ਹੈ, ਸੁਣਨ ਦੀ ਕਹਾਣੀ ਜਿਹੜੀ ਹੈ ਕੰਨਾਂ ਨੂੰ ਇਹ ਆਹ ਹੈ। ਸੁਣਨ ਦੀ ਕਹਾਣੀ ਦਾ ਕਥਨ ਵਾਲੀ ਹੈ, ਸਿੱਖਾਂ ਦੀ ਕਹਾਣੀ, ਸਿੱਖਿਆ ਦੀ ਕਹਾਣੀ ਕਥਨ ਵਾਲੀ ਹੈ, ਪਰ ਗੁਰਮੁਖਾਂ ਦੀ ਅੱਗੇ ਕਹਾਣੀ ਹੈ ਜਿਹੜੀ ਨਾ ਬੁੱਝਣ ਵਾਲੀ, ਉਹ ਅਕਥ। ਗੁਰਮੁਖੀ ਅਕਥ ਕਹਾਣੀ, ਉਹ ਤਾਂ ਕਥਨ ਤੇ ਪਰੇ ਹੈ। ਫਿਰ ਕਥਨ ਕੀਤੀ ਹੈ ਕਿਸੇ ਹੱਦ ਤੱਕ, ਕਿਸੇ ਇਸ ਦੇ ਵਿੱਚ ਕਿਸੇ ਹੱਦ ਤੱਕ। ਫਿਰ ਕਹਿੰਦਾ ਔਰ ਤਾਂ ਕੁਸਮ ਰਸ ਆਵਾ।
ਅਖੈ ਕਹਾਂ ਕਹਿ ਕਾ ਸਮਝਾਵਾਂ।
ਕਬੀਰ ਕਹਿੰਦਾ ਜਿਹੜਾ ਕੁਸਮ ਅੰਦਰੋਂ ਹਿਰਦੇ ਚੋਂ ਰਸ ਆਉਂਦਾ ਨਾ, ਧਿਆਨ ਵਿੱਚ ਜਾਣੇ ਦਾ, ਜਾਂ ਧੁਨ ਮੇ ਧਿਆਨ ਹੈ, ਧਿਆਨ ਵਿੱਚ ਜਾਣਿਆ, ਜਿਹੜਾ ਉਹ ਰਸ ਆ ਉਹ ਨਹੀਂ ਦੱਸਿਆ ਜਾ ਸਕਦਾ, ਉਹ ਅਕਾਇ ਹੋ ਗਿਆ, ਅਕਥ ਹੋ ਗਿਆ।
ਅਖੈ ਕਹਾ ਕਹੀਂ ਕਾ ਕਾ ਸਮਝਾਵਾਂ।
ਕਹਾਂ ਕਹਿ ਸਮਝਾਵਾਂ, ਮੈਂ ਸਮਝਾਵਾਂ ਕਿਵੇਂ? ਉੱਥੋਂ ਆ ਕੇ ਅਕਥ ਕਹਾਣੀ ਬਣ ਜਾਂਦੀ ਹੈ। ਅਸਲੀ ਤਾਂ ਫਿਰ ਹੈ ਹੀ ਉਹ, ਅਸਲੀ ਤਾਂ ਗੱਲ ਹੀ ਉਹ ਹੈ, ਅਸਲੀ ਤਾਂ ਗੱਲ ਹੀ ਉਹ ਹੈ। ਇਹ ਤਾਂ ਉੱਥੇ ਤੇ ਲਿਜਾ ਕੇ ਖੜਾ ਕਰਤਾ, ਪਹਿਲਾਂ ਵੀ ਇੱਥੇ ਰੱਖ ਧਿਆਨ, ਜਾਣ ਲੇਗਾ ਤੂੰ ਆਪੇ, ਬਸ ਇੱਥੇ ਬੈਠ ਕੇ ਕਰ ਆਰਾਧਨਾ, ਇੱਥੇ ਬੈਠ ਕੇ ਮੰਗਿਆ ਕਰ ਨਾਮ, ਆਪਣਾ ਨਾਮ ਦਿਓ। ਜਿੱਦਣ ਨਾਮ ਮੰਗੀ ਜਾਏਗਾ ਧਿਆਨ ਤੇਰਾ ਟਿਕਿਆ ਰਹੂਗਾ, ਫਿਰ ਤੇਰਾ ਆਊਗਾ ਅੰਮ੍ਰਿਤ ਵੇਲਾ, ਫਿਰ ਦਰਗਾਹ ਤੇਰੀ ਇੱਕ ਦਿਨ ਸੁਣੀ ਵੀ ਜਾਊਗੀ। ਜਦ ਦੇਖਿਆ ਉਹਨੂੰ ਵੀ ਟਿਕਿਆ ਹੁਣ ਬਹੁਤ ਦੇਰ ਹੋ ਗਈ ਇਹਨੂੰ, ਇਹ ਨਹੀਂ ਡੋਲਦਾ ਹੁਣ, ਇਹ ਨਹੀਂ ਹਟਦਾ ਹੈ, ਇਹ ਨਹੀਂ ਕੁਝ ਵੀ ਖਾਂਦਾ ਪੀਂਦਾ, ਇਹ ਤਾਂ ਨਾਮ ਤੇ ਬਿਨਾਂ ਨੇ ਖਾਣਾ ਹੀ ਨਹੀਂ ਕੁਝ ਹੁਣ। ਫਿਰ ਉਹ ਬਬੀਹਾ ਅੰਮ੍ਰਿਤ ਵੇਲੇ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ।
ਬੋਲਿਆ ਤਾਂ ਦਰ ਵਰਸੋ
ਬਾ ਇਹ ਕਥ ਕਹਾਣੀ ਹੈ। ਮੇਘੇ ਨੂੰ ਕੌਣ ਫਰਮਾਨ ਕਰਦਾ ਹੈ, ਕਿਵੇਂ ਕਰਦਾ ਹੈ, ਕੀ ਕਿਰਪਾ ਧਾਰ ਹੈ, ਕੀ ਵਰਸਦੀ ਹੈ, ਕੀ ਉਹਨੂੰ ਮਿਲਦਾ ਹੈ, ਉਹ ਜਾਣੇ ਜਿਹਨੂੰ। ਕਹਿਣ ਵਾਲਾ ਗੱਲ ਕਹਿ ਗਿਆ, ਪਤਾ ਉਹਨੂੰ ਲੱਗੂ ਜਿਹਨੂੰ ਮਿਲੂ। ਇਹ ਗੁਰਮੁਖੀ ਅਕਥ ਕਹਾਣੀ ਹੈ। ਜਿਹੜੀ ਇਹ ਕਹਾਣੀ ਆਹ ਹੈ, ਇਹ ਹਰ ਕੀ ਕਥਾ ਹੈ, ਇਹ ਹਰ ਕੀ ਕਥਾ ਹੈ।
ਗੁਰਮੁਖੀ ਅਰਥ ਕਥ
ਉਹ ਗੁਰਮੁਖੀ ਕਥ ਕਹਾਣੀ ਹੈ, ਇਹ ਹਰ ਕੀ ਕਥਾ ਹੈ। ਹਰ ਕਿੱਥੋਂ ਆਇਆ, ਕਿਵੇਂ ਪਿਆ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਦੀ ਸੁਣਾਈਆਂ।
ਗੁਰਮੀਤ ਸੁਣਾਈ।
ਇਹ ਹਰ ਕੀ ਕਥਾ ਹੈ, ਸਭ ਤੋਂ ਉੱਤਮ ਕਥਾ ਹੈ ਇਹ।
ਇਹ ਸੁਣਾਈ ਹੈ
ਇੱਥੇ ਤੱਕ ਉੱਤਮ ਹੈ ਬਸ ਕਥਾ, ਅੱਗੇ ਜਾ ਕੇ ਕਥ ਬਣ ਜਾਣੀ ਹੈ ਨਾ। ਜਦ ਚੌਥਾ ਪਦਾਰਥ ਮਿਲਣਾ ਫਿਰ ਕਥ ਬਣ ਜਾਣੀ ਹੈ। ਗਿਆਨ ਪਦਾਰਥ ਤੱਕ ਤਾਂ ਹੈ ਕਥਨ ਵਾਲੀ ਗੱਲ, ਗਿਆਨ ਪਦਾਰਥ ਤੱਕ ਔਰ ਮੁਕਤ ਪਦਾਰਥ ਤੱਕ ਤੱਕ ਕਥਨ ਵਾਲੀ ਗੱਲ ਹੈ, ਉਦੋਂ ਕਹਾਂ ਕਥ ਫਿਰ।
ਗਿਆਨ ਪਦਾਰਥਾਂ ਨੂੰ ਮੁਕਤ ਪਦਾਰਥ ਤੱਕ ਤਾਂ ਕਥਨ ਕੀਤੀ ਜਾ ਸਕਦੀ ਹੈ, ਉਹ ਤੋਂ ਪਰੇ ਕਥਾ ਫਿਰ ਫਿਰ ਤਾਂ ਕਥਾ ਹੈ। ਕਿਸੇ ਹੱਦ ਤੱਕ ਪੜ੍ਹਦੇ ਨੇ, ਉਹਦੇ ਬਾਅਦ ਜਾਂ ਖੋਜ ਕਰਦਾ ਖੋਜੀ, ਫਿਰ ਤਾਂ ਪੜ੍ਹਦਾ ਨਹੀਂ ਉਹ। ਜਾਂ ਖੋਜ ਕਰਦਾ ਉਹ ਤਾਂ ਅੱਗੇ ਦੀ ਗੱਲ ਹੈ। ਅੱਛਾ, ਅਗਲੀ ਖੋਜ ਹੈ, ਅਗਲੀ ਖੋਜ ਹੈ, ਇੱਥੇ ਤੱਕ ਦੀ ਪੜ੍ਹਾਈ ਹੈ, Gurbani ਤੱਕ ਦੀ ਪੜ੍ਹਾਈ ਹੈ, ਉਦੋਂ ਅੱਗੇ ਖੋਜ। ਜੋ ਖੋਜੇ ਫਿਰ ਜੋ ਖੋਜੇ ਸੋ ਆਪਣੀ ਆਪਣੀ ਖੋਜ ਤੇ ਬਿਨਾਂ ਨਹੀਂ ਮਿਲਣੀ ਅਗਲੀ, ਅਗਲਾ ਪਦਾਰਥ ਨਹੀਂ ਮਿਲਣਾ, ਉਹ ਖੋਜੇ ਤੇ ਕਹੂਗਾ।
ਸੋ
ਜਿੰਨਾ ਮਰਜ਼ੀ ਪੜ੍ਹਦਾ ਰਹੋ, ਸਾਰੀ ਉਮਰ ਕਥਾ ਸੁਣਦੇ ਰਹੋ, ਕੋਈ ਫਾਇਦਾ ਨਹੀਂ ਇਹਦਾ। ਖੋਜੇ ਹਰ ਪਾਵੇ ਵਾਲੀ ਗੱਲ ਹੋ ਜਾਂਦੀ ਹੈ ਅੱਗੇ ਜਾ ਕੇ। ਔਰ ਇਹਦਾ ਹੁਣ ਸਟਾਈਲ ਬਦਲੂਗਾ ਗੱਲ ਕਰਨ ਦਾ। ਜਿਹੜੀ ਅਸੀਂ ਆ ਰੋਜ਼ ਕਥਾ ਕਰਦੇ ਦੀ ਲੋੜ ਨਹੀਂ ਰਹੀ ਹੁਣ। ਹੁਣ ਇਹਨੂੰ ਹੋਰ ਐਂਗਲ ਤੋਂ ਇਹਦੀ ਕਥਾ ਸ਼ੁਰੂ ਹੋਊ। ਪੋਥੀ ਰੱਖ ਕੇ ਲੋੜ ਨਹੀਂ ਕਥਾ ਕਰਨੀ, ਉਹ ਖਤਮ ਹੋ ਗਈ ਗੱਲ। ਸਾਰਿਆਂ ਦੇ ਸਮਝ ਆਊਗੀ ਗੱਲ, ਸਾਰਿਆਂ ਦੀ ਸਮਝ ਆਊਗੀ। ਪੋਥੀ ਰੱਖ ਕੇ ਤਾਂ ਕੀਤੀ ਹੈ, ਦੂਈਆਂ ਜਿਹੜੀ ਦੂਈਆਂ ਮੱਤਾਂ ਸੀ ਨਾ, ਉਹ ਮੱਤਾਂ ਨੇ ਇਹਦੇ ਅਰਥ ਵਿਗਾੜੇ ਹੋਏ ਨੇ Gurbani ਦੇ। ਤਾਂ ਅਸੀਂ Gurbani ਰੱਖ ਕੇ ਇਹਦੇ ਅਰਥ ਕੀਤੇ ਨੇ, ਤਾਂ ਕਿ ਜਿਹੜੇ ਉਹਨਾਂ ਨੇ ਅਰਥ ਬਦਲੇ ਨੇ ਉਹਨਾਂ ਨੂੰ ਝੂਠੇ ਸਾਬਤ ਕਰੀਏ ਵੀ ਝੂਠ ਬੋਲਦੇ, ਤੇ ਤਾਂ ਕੀਤੇ ਨੇ, ਵਰਨਾ ਉਹਨਾਂ ਦੀ ਲੋੜ ਨਹੀਂ ਸੀ ਕਰਨ ਦੀ। ਉਹਨਾਂ ਨੂੰ ਕਿਵੇਂ ਕਹੀਏ ਵੀ ਤੁਸੀਂ ਗਲਤ ਹੋ, ਕਿਵੇਂ ਸਾਬਤ ਕਰੀਏ? ਇੱਕ ਅਲੱਗ ਕਿਸਮ ਦੀ ਗੱਲ ਸੀ। ਉਹਨਾਂ ਨੂੰ ਸਾਰੀਆਂ ਮੱਤਾਂ ਨੂੰ ਝੂਠੀਆਂ ਸਾਬਤ ਕਰਨਾ ਇੱਕ ਹੋਰ ਵਿਸ਼ਾ ਹੈ, ਅਲੱਗ ਵਿਸ਼ਾ ਹੈ। ਜਿਹੜੇ ਦੁਨੀਆ ਦੇ ਲੋਕ ਗਲਤ ਰਸਤਿਆਂ ਤੇ ਚੱਲ ਰਹੇ ਨੇ, ਉਹਨਾਂ ਨੂੰ ਸਮਝਾਉਣਾ ਵੀ ਰਸਤੇ ਗਲਤ ਨੇ, ਉਹ ਇਹ ਵਿਸ਼ਾ ਅਲੱਗ ਸੀ ਤੇ ਹੋਰ ਵਿਸ਼ਾ, ਉਹ ਵਿਸ਼ੇ ਤੇ ਜ਼ਿਆਦਾ ਬੋਲੇ ਗਿਆ, ਹੁਣ ਤੱਕ ਬੋਲਿਆ ਗਿਆ, ਤਾਂ ਕਿ ਉਹਨਾਂ ਸਾਰਿਆਂ ਨੂੰ ਇਕੱਠੇ ਹੋ ਕੇ ਤੋਰੀਏ। ਕਿਤੇ ਜਾ ਕੇ ਵੀ ਗੱਲ ਤਾਂ ਆਤਮਾ ਦੀ ਹੈ ਚੱਲਦੀ, ਆਤਮਾ ਦੀ ਪਵਿੱਤਰਤਾ ਦੀ ਗੱਲ ਚੱਲਦੀ ਹੈ, ਆਤਮਾ ਦੀ ਮਨ ਦੇ ਨਿਰਮਲ ਹੋਣ ਦੀ ਗੱਲ ਚੱਲਦੀ ਹੈ, ਗੱਲ ਇਮਾਨਦਾਰੀ ਦੀ ਚੱਲਦੀ ਹੈ। ਕਹਿੰਦੇ ਜੀ ਅਸੀਂ ਕੀ ਕਰੀਏ ਹੁਣ, ਇਮਾਨਦਾਰ ਬਣ ਜਾਓ। ਕਿਸੇ ਤੋਂ ਪੁੱਛਣ ਦੀ ਲੋੜ ਹੈ ਇਮਾਨਦਾਰ ਬਣਨ ਵਾਸਤੇ? ਬਹਾਨੇ ਕਾਹਦੇ ਲਾਉਣੇ ਹੋ, ਕੀ ਕਰੀਏ? ਜਿਹੜੇ ਲੋਕ ਆ ਕੇ ਕਹਿੰਦੇ ਨੇ ਕੀ ਕਰੀਏ, ਜਾਂ ਤਾਂ ਬੇਵਕੂਫ ਨੇ, ਮੂਰਖ ਨੇ, ਜਾਂ ਬੇਈਮਾਨ ਨੇ, ਕਰਨਾ ਕੱਖ ਵੀ ਨਹੀਂ ਚਾਹੁੰਦੇ। ਕਰੀਏ ਇਮਾਨਦਾਰ ਬਣ ਜਾਓ। ਦੱਸੋ ਇਮਾਨਦਾਰ ਬਣਨ ਦਾ ਕੀ ਕਿਹਨੂੰ ਪੁੱਛਣ ਦੀ ਲੋੜ ਹੈ? ਕਿਸੇ ਆਦਮੀ ਨੇ ਇਮਾਨਦਾਰ ਬਣਨਾ ਹੈ ਤਾਂ ਕਿਹਨੂੰ ਪੁੱਛਣ ਦੀ ਲੋੜ ਹੈ? ਫਿਰ ਕੋਈ ਇਮਾਨਦਾਰ ਕਿਸੇ ਨੂੰ ਪੁੱਛ ਕੇ ਬਣਿਆ ਅੱਜ ਤੱਕ?
ਨਾ ਬੇਈਮਾਨ ਪੁੱਛ ਕੇ ਬਣਦਾ ਕੋਈ, ਨਾ ਇਮਾਨਦਾਰ ਪੁੱਛ ਕੇ ਬਣਦਾ। ਆਪੇ ਬਣ ਸਕਦਾ। ਮਨ ਜਾਣਤ ਸਭ ਬਾਤ, ਜਾਣਦੇ ਹੀ ਔਗਣ ਕਰੈ। ਨਾ ਕੋਈ ਕਿਸੇ ਨੂੰ ਇਮਾਨਦਾਰ ਬਣਾ ਸਕਦਾ, ਨਾ ਕੋਈ ਬੇਈਮਾਨ ਬਣਾ ਸਕਦਾ। ਆਪਣੀ ਮਰਜ਼ੀ ਨਾਲ ਲੋਕ ਬੇਈਮਾਨ ਬਣਦੇ ਨੇ, ਆਪਣੀ ਮਰਜ਼ੀ ਨਾਲ ਇਮਾਨਦਾਰ ਬਣਦੇ ਨੇ। ਇਮਾਨਦਾਰ ਬਣ ਜਾਓ, ਅੱਗੇ ਵਾਲੀ ਗੱਲ ਫਿਰ ਫੇਰ ਆਓ। ਪਹਿਲਾਂ ਇਮਾਨਦਾਰ ਤਾਂ ਬਣ ਜਾਓ, ਫਿਰ Gurbani ਸੁਣ ਲਿਓ। ਬੇਈਮਾਨ ਨੂੰ Gurbani ਸੁਣਨ ਦਾ ਕੋਈ ਫਾਇਦਾ ਨਹੀਂ। Gurbani ਨੇ ਵੀ ਇਮਾਨਦਾਰ ਬਣਨ ਨੂੰ ਕਹਿਣਾ, ਆਪੇ ਬਣ ਜਾਓ। ਉਹ ਇਮਾਨਦਾਰ ਬਣਨ ਨੂੰ ਕਹਿਣਾ, ਘਰੇ ਬਣ ਜਾਓ, ਇੱਕ ਵਾਰ ਸੁਣ ਕੇ ਹੀ ਬਣ ਜਾਓ। ਤਾਂ ਹੀ ਕਿਹਾ ਸੀ, ਕਹਿੰਦੇ ਸਦਾ ਸੱਚ ਬੋਲੋ, ਜਦ ਇੱਕ ਇੱਕੋ ਹੀ ਫਿਕਰਾ ਨਹੀਂ ਯਾਦ ਹੋਇਆ ਸਾਰੀ ਜ਼ਿੰਦਗੀ 'ਚ, ਇਹਦੇ ਚੱਲਦੇ ਇੱਕੋ ਹੀ ਬਹੁਤ ਸੀ। ਇਹ ਜਿਹੜੇ Kirtan ਦਰਬਾਰ ਨੇ ਇਹ ਕਰਦੇ ਨੇ ਲੋਕ, ਕੀ ਫਰਕ ਪਿਆ ਇਹਨਾਂ ਨੂੰ ਲੋਕਾਂ ਨੂੰ? ਬੇਈਮਾਨ ਨੂੰ ਬੇਈਮਾਨ ਨੂੰ ਫਰਕ ਪੈ ਗਿਆ? ਕੀ ਐਵੇਂ ਰੌਲਾ ਪਾਇਆ ਇਹਨਾਂ ਨੇ? ਕੀ ਲੋੜ ਹੈ ਇਹਨਾਂ ਗੱਲਾਂ ਦੀ, ਪਖੰਡਵਾਦ ਦੀ? ਇਮਾਨਦਾਰ ਬਣ ਜਾਓ, ਕੁਛ ਵੀ ਨਹੀਂ ਲੋੜ ਕਰਨ ਦੀ, ਕੰਮ ਕਰੋ। ਸੰਤਾਂ ਦੇ ਡੇਰਿਆਂ ਤੇ ਘੁੰਮਣ ਦਾ ਕੋਈ ਫਾਇਦਾ ਨਹੀਂ। ਕੰਮ ਕਰੋ, ਇਮਾਨਦਾਰੀ ਨਾਲ ਕਰੋ, ਗੱਲ ਖਤਮ ਹੋਈ। ਅੰਗਰੇਜ਼ ਇਮਾਨਦਾਰ ਨੇ, ਉਹ ਜੀ ਪੀਓ ਮਾਸ ਨਾ ਖਾਓ। ਓਏ ਤੁਸੀਂ ਇਮਾਨਦਾਰ ਬਣੋ, ਖਾਈ ਜਾਓ ਮਾਸ, ਤਿੰਨੇ ਵੇਲੇ ਖਾਈ ਜਾਓ, ਪੀ ਜਾਓ ਸ਼ਰਾਬ, ਇਮਾਨਦਾਰ ਬਣੋ। ਨਾ ਪੀਓ ਸ਼ਰਾਬ, ਨਾ ਖਾਓ ਮਾਸ, ਬੇਈਮਾਨਾਂ ਦਾ ਕੀ ਬਣਾਵਾਂਗੇ ਅਸੀਂ? ਉਹ ਬੇਈਮਾਨ ਤਾਂ ਉਹ ਨੇ ਜ਼ਿਆਦਾ ਸਭ ਤੋਂ। ਕੀ ਮਾਸ ਸ਼ਰਾਬ ਨਾ ਖਾਣ ਵਾਲੇ ਬੇਈਮਾਨ ਨਹੀਂ ਹੈ? ਜਿਨ੍ਹਾਂ ਦੇ ਤਿਆਗੀ ਨੇ ਮਾਸ ਸ਼ਰਾਬ ਤੋਂ ਬੇਈਮਾਨ ਨਹੀਂ ਹੈ। ਉਹ ਬੇਈਮਾਨ ਕਿਉਂ ਨੇ ਫਿਰ? ਬਹਾਨੇ ਭਾਲਦੇ ਨੇ, ਬੇਈਮਾਨੀ ਨਹੀਂ ਛੱਡਣੀ, ਇਮਾਨਦਾਰੀ ਦੇ ਨਹੀਂ ਹੋਣਾ, ਬਹਾਨੇ ਭਾਲਦੇ ਤੇ ਬਹਾਨੇ ਨੇ ਤੁਹਾਡੇ ਪ੍ਰਚਾਰ ਨਾ ਇਮਾਨਦਾਰੀ ਤੇ ਆਉਣ ਦੇ ਬਹਾਨੇ ਨੇ ਸਿਰਫ। ਹੋਰੇ ਪਾਸੇ ਹੋਰੇ ਖੜੇ ਕਰ ਲੈ, ਕੋਈ ਕੈਲੰਡਰ ਦਾ ਛੇੜ ਲੈ, ਦਸ ਵੀ ਕੈਲੰਡਰ ਜੇ ਨਾ ਮਨਾਵਾਂਗੇ ਅਸੀਂ ਗੁਰੂਆਂ ਦੇ ਜਨਮ ਦਿਨ ਜਾਂ ਹੋਰ ਕੁਛ, ਫਿਰ ਕੀ ਫਰਕ ਪੈ ਜੂ? ਕਿੰਨੇ ਕੁ ਇਮਾਨਦਾਰ ਬਣ ਗਏ ਤੁਸੀਂ ਮਨਾ ਮਨਾ ਕੇ? ਇੱਕ ਇੱਕ ਠੀਕ ਟਾਈਮ ਤੇ ਮਨਾਈ ਜਾਓ, ਜਿਹੜਾ ਤੁਸੀਂ ਆਪਣੇ ਆਪਣੇ ਹਿਸਾਬ ਨਾਲ ਮਨਾਈ, ਦੇਖਾਂ ਇਮਾਨਦਾਰ ਕੌਣ ਬਣ ਜੂ। ਇਹਦੇ ਨਾਲ ਇਮਾਨਦਾਰ ਬਣ ਜਾਓਗੇ ਤੁਸੀਂ। ਇਮਾਨਦਾਰ ਕਿਸੇ ਨੇ ਨਹੀਂ ਬਣਨਾ, ਸਭ ਫਰਾਡ ਹੈ। ਹਾਂਜੀ।